ਸੋ ਗੁੱਡ ਮਾਰਨਿੰਗ ਦੋਸਤੋ, ਆਪਾਂ ਗਏ ਆ ਉੱਠ ਤੇ ਤੁਰ ਪਏ ਆ ਇੱਥੋਂ। ਹੁਣ ਜਾਣਾ ਲੋਡ ਲਾਉਣ, ਲੋਡ ਲਾਉਣ ਲੱਗੇ ਮਿਲਦੇ ਆ ਉੱਥੇ, ਨਾਲੇ ਤੁਰਨ ਲੱਗੇ ਬਣਾਉਣੇ ਕਾਫੀ ਕੁਫੀ। ਸਤਿ ਸ਼੍ਰੀ ਅਕਾਲ, ਮਿਲਦੇ ਆ ਰੁਕ ਕੇ। ਉਹ ਲੱਗੇ ਆ ਟਰੱਕ, ਸੂਰਜ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਪੂਰੀ, ਤੇ ਮੈਂ ਹੁਣ ਪਿੱਛੇ ਜਾ ਕੇ ਸੌਂਗਾ, ਆਪ ਹੀ ਆ ਕੇ ਠਾਲ ਦੂ। ਡੋਰ ਤੇ ਤਾਂ ਲਾ। ਤੇ ਹੁਣ ਆਪਾਂ ਬਣਾਏਂਗੇ ਕੌਫੀ। ਕੌਫੀ ਬਣ ਗਈ ਉਧਰ ਮੈਨੂੰ ਲੱਗਦਾ, ਉਹ ਵੀ ਪੇਪਰ ਦੇਣ ਵੀ ਆ ਗਿਆ ਝੋਟਾ। ਚੱਲ ਹੁਣ ਕੌਫੀ ਪੀ ਕੇ ਹੀ ਜਾਵਾਂਗੇ। ਕੱਲ੍ਹ ਦਾ ਸਮਾਨ ਵੀ ਲੈ ਕੇ ਆਂਦਾ। ਹੁਣ ਆਪਾਂ ਕੱਢਾਂਗੇ ਇਹਦੇ ਵਿੱਚੋਂ ਇੱਕ ਬਾਰ, ਦੇਖਦਾ ਕਿੰਨੀ ਕੁ ਵਧੀਆ ਹੈ, ਸਵਾਦ ਵੀ ਹੈ ਕਿ ਨਹੀਂ। ਹਾਂ, ਦੇਖਣ ਨੂੰ ਤਾਂ ਵਧੀਆ ਲੱਗਦੀ ਹੈ, ਖਾ ਕੇ ਦੇਖਦੇ ਹਾਂ ਕਿੱਦਾਂ ਦੀ ਹੈ। ਸਵਾਦ ਆ, ਗੁੱਡ ਹੋ ਗਿਆ ਕੰਮ, ਬੜੀ ਸਵਾਦ ਆ। ਚਾਹ ਨਾਲ ਹੋਰ ਸਵਾਦ ਲੱਗਦੀ। ਓਕੇ, ਮਿਲਦੇ ਆ ਫਿਰ ਤੁਰਨ ਲੱਗੇ। ਕਹਿੰਦਾ ਹੁਣੇ ਨਿਕਲ ਜਾ, ਪਤਾ ਨਹੀਂ ਹੋਰ ਟਰੱਕ ਆਉਣੇ ਪਾਸ ਤਾਂ। ਮੈਂ ਪੰਜਾਬੀ ਆਉਂਦੀ ਸੀ ਥੋੜ੍ਹੀ ਜਿਹੀ। ਕੀ ਹਾਲ ਹੈ, ਕੀ ਹਾਲ ਹੈ ਭਾਜੀ, ਕਹਿੰਦਾ। ਮੈਂ ਚਾਹ ਪੀਂਦਾ ਸੀ, ਕਹਿੰਦਾ ਮੈਨੂੰ ਵੀ ਦੇ, ਕਹਿੰਦਾ ਬਿਸਕੁਟ ਦੇ ਇੱਕ। ਮੈਂ ਆਹ ਟਰੱਕ ਲਾਉਣਾ ਹੁਣ।
ਆਪਾਂ ਪੰਜ ਕੁ ਮਿੰਟ ਰੁਕਣਾ, ਇੱਥੇ ਰੁਕ ਜਾਂਦੇ ਆ ਕਿਤੇ ਸਾਈਡ ਜਿਹੀ ਤੇ, ਸਾਈਡ ਜਿਹੀ ਤੇ ਲਾਉਣਾ। ਮਿਲਦੇ ਆ ਫਿਰ ਦੋਸਤੋ ਰਾਹ ਦੇ ਵਿੱਚ। ਚਲੋ ਵੀ ਚਲੀਏ ਹੁਣ, ਚਾਹ ਚੂਹ ਪੀ ਲਈਏ ਤੇ ਨਿਕਲੀਏ ਆਪਣੇ ਆ ਰਾਹਾਂ ਨੂੰ। ਹੁਣ ਲੋਡ ਚੱਕਣਾ ਹੈ ਪੈਂਸਿਲਵੇਨੀਆ ਤੋਂ, ਫਿਰ ਪੈਂਸਿਲਵੇਨੀਆ ਤੋਂ ਲੋਡ ਚੱਕ ਕੇ ਤਾਂ ਮੈਰੀਲੈਂਡ ਲਾਉਣਾ ਆ। ਨਿਕਲੀਏ ਫਿਰ ਉਧਰ ਨੂੰ, ਹੋਰ ਕਿੱਧਰ ਨੂੰ ਜਾਣਾ ਪੀਏ। ਪੈਂਸਿਲਵੇਨੀਆ, ਪੈਂਸਿਲਵੇਨੀਆ, ਪੇਨੀਆ ਵੇਨੀਆ ਨਹੀਂ ਕਹਿਣਾ, ਸਿੱਧਾ ਤਾਂ ਕੁਛ ਕਹਿਣਾ ਹੀ ਨਹੀਂ ਨਾ, ਜਲੂਸ ਕੱਢ ਕੇ ਰੱਖਣਾ ਹਰੇਕ ਗੱਲ ਦਾ। ਅੱਛਾ, ਇੱਥੇ ਨਾਈਨਟੀ ਫਾਈਵ, ਨਾਈਨਟੀ ਫਾਈਵ ਤੋਂ ਸੈਵਨਟੀ ਏਟ, ਦੋ ਸੌ ਅਠੱਤਰ ਵੀ ਨਹੀਂ, ਨਹੀਂ ਆਪਾਂ ਇਹੀ ਰੱਖ ਲੈਣਾ। ਓਕੇ ਜੀ ਦਰਸ਼ਕੋ, ਮਿਲਤੇ हैं फिर रास्ते में चलते चलते। ਸਤਿ ਸ੍ਰੀ ਅਕਾਲ। ਚਲੋ ਵੀ ਜੀ ਝੋਟਾ ਪ੍ਰੀਤ, ਹੁਣ ਆਪਾਂ ਰੁਕਾਂਗੇ ਤੇਲ ਪਵਾਉਣ। तेल भी जरूरी है ट्रक की हेल्थ के लिए, नहीं तो ट्रक रुक जाएगा, थम जाएगा, खड़ जाएगा कहीं। ये खाली है कि ਇੱਥੇ ਟਰੱਕ ਲੱਗਾ ਹੈ? ਭਾਊ ਪਤਾ ਨਹੀਂ क्या कर रहा है, देख रहा है सब कुछ ठीक है। ਪਤਾ ਨਹੀਂ ਹੁਣ ਇਹਨੇ ਤੇਲ ਪਾਉਣਾ ਸ਼ੁਰੂ ਨਹੀਂ ਕੀਤਾ, ਪਤਾ ਨਹੀਂ ਕੀ ਗੱਲ ਹੈ। ਹੁਣ ਦੇਖਾਂਗੇ, ਮੈਨੂੰ ਲੱਗਦਾ ਤੇਲ ਪੈ ਗਿਆ ਹੈ। ਭਾਊ ਮੁਆਇਨਾ ਕਰ ਰਿਹਾ ਸੀ ਟਰੱਕ ਦਾ, ਮੁਆਇਨਾ ਗਿਆ ਹੋ। ਹੁਣ ਭਾਈ ready steady go. Wow, very good ਚੂਹੇ, ਗੁੱਡ, ਵੈਰੀ ਗੁੱਡ। ਭਰਾਵਾ ਇੱਥੇ ਟਰੱਕ ਨਹੀਂ ਲੱਗਦੇ। ਹੁਣ ਮੋਹਰਲਿਆਂ ਨੇ ਗਾਲਾਂ ਕੱਢਣੀਆਂ ਇੱਧਰ ਵਾਲਿਆਂ ਨੇ।
ਥਾਂ ਹੀ ਹੈ ਨਹੀਂ ਨਾ। ਰੋਜ਼ ਦੀ ਤਰ੍ਹਾਂ ਆਪਾਂ ਕਰਾਂਗੇ ਐਪ ਦਾ ਇਸਤੇਮਾਲ। ਡੈਫ ਵਿੱਚ ਹੱਲੇ ਹੈਗੀ ਆ def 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 def, ਹੱਲੇ ਰੁੱਕ ਕੇ ਪਵਾ ਲਵਾਂਗੇ। ਡੈਫ ਥੋੜੀ ਘੱਟ ਹੀ ਖਾਂਦਾ ਹੈ। ਤੇ ਹਾਂਜੀ, ਇੱਕ ਦੋ ਤਿੰਨ ਚਾਰ ਪੰਜ ਛੇ। ਉਹ ਮਾਈਲੇਜ ਪੁੱਛਦਾ ਹੁੰਦਾ, ਮਾਈਲੇਜ ਇੱਦਾਂ ਹੀ ਆਪਾਂ ਦੱਸ ਦਈਦੀ ਹੈ। ਹੁਣ ਇੱਥੇ ਆਊਗੇ ਨੰਬਰ, ਨੰਬਰ 'ਚ ਆਪਾਂ ਨੂੰ ਦੇਣਗੇ ਪਾਵਰ ਅੱਠ ਨੌ ਤਿੰਨ ਜ਼ੀਰੋ ਸੱਤ ਜ਼ੀਰੋ। ਇਹ ਹਰੇਕ ਵਾਰੀ ਡਿਫਰੈਂਟ ਆਉਂਦੇ ਹੁੰਦੇ ਆ ਤੇ ਇਹਦੇ ਕੋਈ ਏਡਾ ਰੌਲਾ ਨਹੀਂ ਹੈ। ਇੱਕ ਵੀਰ ਮੈਨੂੰ ਕਹਿ ਰਿਹਾ ਸੀ, ਮੇਰਾ ਆਪ ਦਾ ਵੀਰ ਹੀ ਆ, ਕਿ ਨੰਬਰ ਨਹੀਂ, ਨੰਬਰ ਸ਼ੋਅ ਕਰ ਦਿੱਤੇ ਸੀ, ਪਰ ਤੂੰ ਇਹਦਾ ਮੇਰੇ ਵੀਰ ਕੋਈ ਫਾਇਦਾ ਨਹੀਂ, ਇਹ ਚੇਂਜ ਹੋ ਜਾਂਦੇ ਆ ਹਰੇਕ ਵਾਰ। ਉਹਨੂੰ ਵੀ ਇਸ ਗੱਲ ਦਾ ਪਤਾ ਆ ਪੂਰਾ ਪੂਰਾ, ਪਰ ਵੀਰ ਭੁੱਲ ਜਾਂਦਾ ਹੈ ਕਿ ਉਹ ਟਰੱਕ ਡਰਾਈਵਰ ਹੈ, ਕਿਉਂਕਿ ਉਹ ਇਸ ਟਾਈਮ ਲੋਕਲ ਡਰਾਈਵਰ ਆ।
This month is American Heart Month.
ਉਹਨੂੰ ਤੇਲ ਪਵਾਏ ਨੂੰ ਬਹੁਤ ਟਾਈਮ ਹੋ ਗਿਆ।
Join Fight K, the one nine Network and the American Heart Association in a fight against heart disease and stroke.
ਉਹ ਮੇਰਾ ਵੀਰ ਲੋਕਲ driver ਆ, ਸੋ ਉਹਨੂੰ ਹੁਣ ਚੇਤਾ ਭੁੱਲ ਚੁੱਕਾ ਆ
Purchase a paper heart for one, three, or five dollars, or just round up your purchase in store.
ਕਿ ਕਾਰ 'ਚ ਤੇਲ ਕਿੱਦਾਂ ਪਵਾਈਦਾ।
The full amount of your donation will go towards life-saving research and treatment of heart
ਉਹਦੇ ਟਰੱਕ 'ਚ ਜਦੋਂ ਸ਼ਾਮ ਨੂੰ ਖੜਾ ਕਰਕੇ ਜਾਂਦਾ, ਸਵੇਰ ਨੂੰ ਆਉਂਦਾ ਆ ਤੇ ਟਰੱਕ 'ਚ ਪਹਿਲੀ ਤੇਲ ਪਿਆ ਹੁੰਦਾ। ਲੋਕਲ ਇੱਦਾਂ ਹੀ ਕਰਦੇ ਆ, ਉਹ ਗੱਡੀ ਆਉਂਦੀ ਆ, ਤੇਲ ਪਾ ਜਾਂਦੀ ਆਪੇ। ਤੇ ਇਸ ਕਰਕੇ ਮੇਰੇ ਵੀਰ ਨੂੰ ਭੁੱਲ ਗਿਆ ਹੈ ਕਿ ਕਿੱਦਾਂ ਤੇਲ। ਜਦੋਂ ਮੈਂ ਵੀ ਲੋਕਲ ਕੰਮ ਕਰਦਾ ਸੀ, ਇੱਦਾਂ ਹੀ ਕਰਦੇ ਹੁੰਦੇ ਸੀ ਕਿ ਆਪ ਹੀ ਪਾ ਜਾਂਦੇ ਹੁੰਦੇ ਸੀ। ਹੁਣ ਆਪਾਂ ਕਰਾਂਗੇ ਸ਼ੀਸ਼ਾ ਸਾਫ਼, ਕਰਦੇ ਆ ਰਸਤੇ ਗੱਲ। ਤੇਲ ਲਿਆ ਪਵਾ ਤੇ ਹੁਣ ਆਪਾਂ ਨਿਕਲਾਂਗੇ ਲੋਡ ਚੱਕਨੇ। ਆਹ ਬੜਾ ਕਸੂਤੀ ਜਗ੍ਹਾ ਹੈ, ਬੜੀ ਕਸੂਤੀ ਜਗ੍ਹਾ है। उधर से भी गाड़ी आती है, इधर से भी गाड़ी आती है। ऐसे धक्का करके निकालना पड़ती है गाड़ी। मोरे स्केल खोली है, अब देखते हैं क्या होगा ब्रेक के बाद। आप एंटर हो गए पेंसिल्वेनिया ओल्ड स्टेट। ਇਹ ਆਪਾਂ ਆ ਗਏ ਪਿਕਅਪ ਤੇ, ਤੇ ਆਫਿਸ ਕਿੱਥੇ ਆ? ਉਧਰ ਆਫਿਸ। ਅੱਛਾ, ਉਹ ਸ਼ਿਪਿੰਗ ਫਿਰ ਚੈੱਕ ਇਨ ਕਰਾ ਕੇ ਆਏਂਗੇ, ਫਿਰ देखेंगे क्या बनता है। ਲਓ ਵੀ ਸੋਹਣਿਓ ਸੱਜਣੋ, ਲੋਡ ਹੋ ਗਿਆ ਕੈਂਸਲ ਤੇ ਆਪਾਂ ਜਿਮ ਦੇ ਬਾਹਰ ਰੁਕ ਗਏ ਆ। ਇੱਧਰ ਜਿਮ ਆ, ਉਹ ਪਿੱਛੇ ਇੱਧਰ, ਤੇ ਆਪਾਂ ਜਿਮ ਦੇ ਬਾਹਰ ਹੋ ਗਏ। ਹੁਣ ਆਪਾਂ ਪਹਿਲਾਂ ਪੀਵਾਂਗੇ ਕਾਫੀ, ਕਿਉਂਕਿ ਮੈਨੂੰ ਲੱਗਣ ਹੀ ਡਿਆ ਸੀ ਕਿ ਐਨਰਜੀ ਡਰਿੰਕ ਦੀ ਲੋੜ ਹੈ ਹੁਣ, ਕਿਉਂਕਿ ਐਕਟਿਵ ਨਹੀਂ ਨਾ ਜਦੋਂ ਬੰਦਾ ਜਾਂਦਾ ਜਿਮ ਦੇ ਵਿੱਚ, ਫਿਰ ਥੱਕਿਆ ਥੱਕਿਆ ਜਿਹਾ ਰਹਿੰਦਾ, ਐਕਸਰਸਾਈਜ਼ ਵੀ ਪ੍ਰੋਪਰ ਨਹੀਂ ਲੱਗਦੀ ਹੈਗੀ। ਤੇ ਕਾਫੀ ਪੀਨੇ ਆ, ਪ੍ਰੀ ਵਰਕਆਊਟ ਵਧੀਆ ਜਿਹਾ ਕੋਈ ਲੱਭ ਕੇ ਨਾ ਉਹ ਲੈ ਕੇ ਆਉਣਾ, ਫਿਰ ਉਹ ਪੀ ਕੇ ਜਾਇਆ ਕਰਾਂਗੇ। ਦੇਖੋ, ਐਕਸਟਰਾ ਕੁਛ ਕਰਨਾ, ਐਕਸਟਰਾ ਕੁਛ ਚਾਹੀਦਾ, ਤੇ ਉਹ ਤਾਂ ਨੈਚੁਰਲ ਹੁੰਦਾ ਪ੍ਰੀ ਵਰਕਆਊਟ ਦਾ, ਐਡਾ ਕੋਈ ਰੌਲਾ ਨਹੀਂ। ਕੈਫੀਨ ਹੀ ਹੁੰਦੀ ਆ ਵਿੱਚ ਵਿੱਚ ਹੋਰ ਥੋੜ੍ਹੇ ਜਿਹਾ ਹੋਰ ਸਾਲਟ ਹੁੰਦੇ ਆ, ਉਹ ਜਿਹੜੇ ਬਾਡੀ ਨੂੰ ਥੋੜ੍ਹੇ ਜਿਹਾ ਪੰਪ ਕਰਦੇ ਕਹਿ ਲਓ, ਜਾਂ ਬਲੱਡ ਫਲੋ ਵਧਾਉਂਦੇ ਆ। ਤੇ ਬਾਕੀ ਦੇਖਦੇ ਆ, ਹਾਲ ਦੀ ਘੜੀ ਕਾਫੀ ਪੀਏ ਤੇ ਜਿਮ ਚੱਲੀਏ, ਬਾਕੀ ਦੇਖਦੇ ਆ ਲੋਡ ਮਿਲਦਾ ਕਿ ਨਹੀਂ ਮਿਲਦਾ, ਅੱਗੇ ਦੀ ਗੱਲ ਹੈ। ਸਤਿ ਸ੍ਰੀ ਅਕਾਲ ਜੀ। ਕਾਫੀ ਪ੍ਰੀਤ ਬਣ ਕੇ ਹੋ ਗਈ ਰੈਡੀ, ਕਾਫੀ ਪੀਏਂਗੇ ਔਰ ਫਿਰ ਜਾਏਂਗੇ ਜਿਮ ਨੂੰ, ਫਿਰ ਕਰਦੇ ਹਾਂ ਅਗਲੀ ਗੱਲ। ਤਿਆਰ ਸ਼ਿਆਰ ਹੋ ਕੇ ਕਾਫੀ ਪੀ ਕੇ ਹੁਣ ਆਪਾਂ ਚੱਲੇ ਜਿਮ। ਜਿਮ ਜਾ ਕੇ ਤਾਂ ਵਾਕ ਕਰਨੀ ਹਾਲੇ ਤਾਂ ਪਹਿਲਾਂ, ਫਿਰ ਦੇਖਦਾ ਕੀ ਕਰਨਾ। ਸ਼ਾਇਦ ਬਾਈਸੈਪ ਲਾਉਂਗਾ, ਬਾਈਸੈਪ ਹੀ ਦੇਖਦਾ, ਬਾਈਸੈਪ ਟ੍ਰਾਈਸੈਪ ਲਾਉਂਗਾ ਤੇ ਬਾਕੀ ਦੇਖਦੇ ਕੀ ਬਣਦਾ। ਲੋਡ ਤਾਂ ਮੈਨੂੰ ਲੱਗਦਾ ਨਹੀਂ ਅੱਜ ਮਿਲਣਾ। ਲੋਡ ਨਾ ਮਿਲਿਆ ਤਾਂ ਫਿਰ ਪਾਰਕਿੰਗ ਲੱਭਦਾ ਕੋਈ ਸੇਫ ਜੀ, ਉੱਥੇ ਫਿਰ ਲਾ ਦੂੰਗਾ। ਬਾਕੀ ਦੇਖਦੇ ਹਾਂ ਫਿਰ ਕੱਲ੍ਹ ਨੂੰ ਜਿੱਥੇ ਲੋਡ ਚੱਕਣਾ ਉਹਦੇ ਨੇੜੇ ਜਾ ਕੇ ਰੁਕਦਾ ਫਿਰ, ਐਸਾ ਹੀ ਕਰਨਾ ਪੜੇਗਾ।
ਜਿਮ ਲਾ ਕੇ ਹੋ ਗਏ ਵਿਹਲੇ ਤੇ ਹੁਣ ਜਾਊਂਗਾ ਟਰੱਕ 'ਚੋਂ ਸਮਾਨ ਚੱਕ ਕੇ ਲਿਆਉਂਗਾ, ਫਿਰ ਨਹਾਉਣਾ। ਪਰ ਮੈਨੂੰ ਲੱਗਦਾ ਹਾਲੇ ਮੈਂ ਇੱਕ ਘੰਟਾ ਫੇਰ ਵਾਕ ਕਰਨੀ ਆ। ਇੱਕ ਘੰਟਾ ਸਾਈਕਲ ਚਲਾ, ਪਹਿਲਾਂ ਅੱਧਾ ਅੱਧਾ ਘੰਟਾ ਮੈਂ ਵਾਕ ਕੀਤੀ, ਫਿਰ ਬਾਈਸੈਪ ਲਾਏ, ਫਿਰ ਇੱਕ ਘੰਟਾ ਸਾਈਕਲ ਚਲਾਇਆ, ਹੁਣ ਇੱਕ ਘੰਟਾ ਹੋਰ ਵਾਕ ਕਰੂੰਗਾ। ਮੈਨੂੰ ਲੱਗਦਾ ਇੱਕ ਘੰਟਾ ਵਾਕ ਕਰੂੰਗਾ। ਇੱਥੇ ਸਪਾ ਵੀ ਆ ਤੇ ਉਹ ਜਿਹੜਾ ਉਹ ਪੈਰਾਂ ਵਾਲੇ ਕਰਾਉਂਦੇ ਹੁੰਦੇ ਆ, ਜਿਹੜੇ ਉਹ ਪੈਡੀਕਿਉਰ, ਮੈਂ ਕਰਾਇਆ ਨਹੀਂ, ਬਹੁਤ ਟਾਈਮ ਹੋ ਗਿਆ। ਪੈਡੀਕਿਉਰ ਕਰਾਊਂਗਾ ਹੁਣ, ਕਰਾਉਣਾ। ਆ ਗਿਆ ਫਿਰ ਬੈਗ ਲੈ ਕੇ। ਨਹਾ ਧੋ ਕੇ ਆਪਾਂ ਆ ਗਏ ਤੇ ਰੌਲਾ ਇਹ ਪਿਆ ਕਿ ਉਹ ਕਹਿੰਦੇ ਅਪਾਇੰਟਮੈਂਟ ਚਾਹੀਦੀ ਹੈ, ਅਪਾਇੰਟਮੈਂਟ ਆਪਣੇ ਕੋਲ ਹੈ ਨਹੀਂ। ਤੇ ਹੁਣ ਕਿਆ ਕਰਾਂਗੇ? ਹੁਣ ਕਰਾਂਗੇ ਕਿ ਟਰੱਕ 'ਚ ਅੰਡੇ ਬਣਾਏਂਗੇ, ਪਰ ਬਸ ਚਿੱਲ ਕਰਾਂਗੇ, ਹੋਰ ਕੀ ਕਰਨਾ ਹੈ। ਅੰਡਾ ਪ੍ਰੀਤ ਉਹ ਵੀ ਅੰਡਾ ਪ੍ਰੀਤ ਹੋ ਰਿਹਾ ਰੈਡੀ ਤੇ ਬਾਰਾਂ ਅੰਡੇ ਬਣਾਵਾਂਗੇ ਜਾਂ ਦਸ ਦਸ ਅੰਡੇ ਬਣਾਵਾਂਗੇ ਤਾਂ ਫਿਰ ਚਲਾਂਗੇ ਲੋਡ ਚੱਕਣ। ਲੋਡ ਆ ਗਿਆ ਆਪਾਂ ਨੂੰ, ਲੋਡ ਗਿਆ ਆਪਾਂ ਨੂੰ ਆ। ਤੇ ਹੁਣ ਆਂਡੇ ਖਾ ਕੇ ਦਸ ਜਾਂ ਬਾਰਾਂ ਦੋਨਾਂ ਵਿੱਚੋਂ ਇੱਕ ਨੰਬਰ, ਫਿਰ ਦੇਖਦੇ ਹਾਂ, ਚੱਲਦੇ ਹਾਂ ਲੋਡ ਚੱਕਣ। ਓਏ ਬਾਰਾਂ ਅੰਡੇ ਕੰਮ ਵਿੱਚ ਬਣਾਵਾਂਗੇ ਤੇ ਜਾਵਾਂਗੇ, ਹੁਣ ਖਾਵਾਂਗੇ ਤੇ ਪ੍ਰੋਟੀਨ ਕਰਾਂਗੇ ਪੂਰੀ। ਗਾਇਜ਼ ਅਪਡੇਟ, ਲੋਡ ਚੱਕਣ ਜਾ ਰਹੇ ਆ, ਅੰਡੇ ਖਾ ਲਏ ਆ। ਵਿਟਾਮਿਨ ਡੀ ਦੀਆਂ, ਡੀ ਦੇ ਤਿੰਨ ਕੈਪਸੂਲ ਖਾ ਲਏ, ਪੰਜ ਹਜ਼ਾਰ ਆਯੂ ਦਾ ਇੱਕ ਆ ਤੇ ਤਿੰਨ ਖਾਦੇ, ਤੇ ਮਿਲਕ ਥਿਸਲ ਦੇ ਤਿੰਨ ਖਾਦੇ, ਇੱਕ ਹਜ਼ਾਰ ਦੀ ਇੱਕ ਹਜ਼ਾਰ ਆਯੂ ਦੀ ਉਹ ਆ ਕਰੇ ਇੱਕ ਹਜ਼ਾਰ, ਹਾਂ ਇੱਕ ਹਜ਼ਾਰ ਆਯੂ ਦੇ ਆ ਤੇ ਤਿੰਨ ਹਜ਼ਾਰ ਉਹ ਖਾਦੇ, ਤਿੰਨ ਹਜ਼ਾਰ ਆਯੂ। ਤੇ ਵਿਟਾਮਿਨ ਡੀ ਦੇ ਨਾਲ ਜ਼ਿੰਕ ਨਹੀਂ ਖਾਈਦੀ, ਮੈਗਨੀਸ਼ੀਅਮ ਨਹੀਂ ਖਾਈਦਾ, ਇਕੱਲਾ ਖਾਈਦਾ। ਤੇ ਸੌਣ ਲੱਗੇ ਮੈਗਨੀਸ਼ੀਅਮ ਦੀਆਂ ਦੋ ਕੁ ਖਾ ਲਵਾਂਗੇ। ਤੇ ਵਰਕਆਊਟ ਗੁੱਡ ਹੋ ਗਿਆ, ਕਾਰਡੀਓ ਅੱਜ ਵਾਹਵਾ ਕੀਤਾ, ਰੰਗ ਲਾਲ ਹੋਇਆ ਜਿੱਦਾਂ ਕਿ ਤੁਸੀਂ ਨੋਟਿਸ ਕਰ ਸਕਦੇ ਹੋ, ਥੋੜ੍ਹਾ ਥੋੜ੍ਹਾ ਹੋਇਆ, ਕੰਨ ਵਾਹਵਾ ਲਾਲ ਹੋਏ ਆ। ਤੇ ਬਸ ਹੁਣ ਆਪਾਂ ਚੱਲਾਂਗੇ ਲੋਡ ਚੱਕਣ। ਉਹ ਇੱਥੇ ਰੁਕਿਆ ਮੈਂ, ਇੱਥੇ ਸਾਈਡ ਤੇ ਲਾਇਆ ਸੀ ਟਰੱਕ ਉਦੋਂ ਦਾ। ਇੱਧਰ ਪਾਰਕਿੰਗ ਲਾਟ, ਇੱਧਰਲੇ ਪਾਸੇ ਜਿਮ ਆ, ਆਹ ਜਿਮ ਆ ਜਿਹੜਾ ਆਹ ਵਾਲਾ, ਆਹ ਵਾਲੀ ਬਿਲਡਿੰਗ ਇਹ ਜਿਮ ਆ। ਤੇ ਬਸ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਤੁਰੀਏ, ਘੰਟੇ ਦੀ ਵਾਟ ਆ ਤੇ ਪਹੁੰਚੀਏ ਤੇ ਲੋਡ ਚੱਕੀਏ। ਤੇਲ ਪਵਾ ਲਿਆ ਸੀ, ਸਭ ਕੁਝ ਡਨ, ਜਾ ਕੇ ਸੋਈਏ। ਪੰਜ ਵਜੇ ਸਵੇਰ ਨੂੰ ਲੱਥਣਾ ਲੋਡ। ਚਲੋ ਓਕੇ ਬਾਏ, ਗੁੱਡ ਨਾਈਟ। ਹਲੇ ਨਹੀਂ, ਰੁਕ ਕੇ ਕਰਤਾ, ਹੋ ਸਕਦਾ ਕੁਛ ਗੱਲ ਕਰਨ ਨੂੰ ਦਿਲ ਕਰਿਆ ਹੋਵੇ, ਕਰ ਲਵਾਂਗੇ ਫਿਰ। ਸਤਿ ਸ੍ਰੀ ਅਕਾਲ ਉਦੋਂ ਤੱਕ। ਹਾਂ, ਗੱਲ ਚੇਤੇ ਆ ਗਈ ਨਾ, ਪੈਡੀਕਿਉਰ ਕਰਾਉਣਾ ਸੀ ਤੇ ਉਹ ਮੂਹਰੇ ਕਹਿੰਦੇ ਅਪਾਇੰਟਮੈਂਟ ਹੈਗੀ ਹੈ। ਮੈਂ ਕਿਹਾ ਜੀ ਅਪਾਇੰਟਮੈਂਟ ਤਾਂ ਹੈ ਨਹੀਂ, ਸੱਤ ਵਜੇ ਬੰਦ ਹੋਈ, ਕਹਿੰਦੇ ਕੱਲ੍ਹ ਦੀ। ਮੈਂ ਕਿਹਾ ਜੀ ਕੱਲ੍ਹ ਨੂੰ ਤਾਂ ਮੈਂ ਇੱਥੇ ਹੋਣਾ ਹੀ ਨਹੀਂ, ਮੈਂ ਤਾਂ ਹੁਣ ਹੈਗੇ ਆ ਤਾਂ ਵਾਕ ਇਨ ਹੈਗਾ ਤਾਂ ਦੇਖ ਲਓ ਨਾ, ਹੈ ਨਹੀਂ ਸੀ ਵਾਕ ਇਨ, तो इसलिए वो अपना काम कैंसिल हो गया, नहीं तो उधर जाना था। बाकी तो सब कुछ बढ़िया है। ਤੇ ਚਲੋ ਚਲੀਏ ਹੁਣ, ਬਹੁਤ ਗੱਲਾਂ ਹੋ ਗਈਆਂ, ਚੱਲਦੇ ਹਾਂ ਹੁਣ। ਸਤਿ ਸ਼੍ਰੀ ਅਕਾਲ ਦੋਸਤੋ, ਸੱਜਣੋ, ਮਿੱਤਰੋ। ਸਨੋ ਦਾ ਪੂਰਾ ਪੂਰਾ ਮਾਹੌਲ ਆ, ਕੰਮ ਪੂਰਾ ਖਰਾਬ ਆ, ਮਗਿਆ ਪਿਆ। ਤੇ ਰਾਹ ਵਿੱਚ ਵੀ ਮੈਂ ਮਸੀਂ ਆਇਆ, ਬਹੁਤ ਬੁਰਾ ਹਾਲ ਸੀ। ਤੇ ਮੀਂਹ ਪੈ ਰਿਹਾ ਉੱਪਰੋਂ ਮੈਨੂੰ, ਮੀਂਹ ਕੀ ਮੋਟੀ ਸਨੋ ਪੈ ਰਹੀ ਹੈ। ਆ ਸਾਰੀ ਸਨੋ ਡਿੱਗਣ ਡਈ ਆ ਮੋਟੀ, ਮੀਂਹ ਨਹੀਂ ਇਹ ਸਨੋ ਆ, ਉਹ ਵੀ ਮੋਟੀ ਡਿੱਗਣ ਡਈ ਆ। ਮੇਰੇ ਕੰਨ ਤੇ ਇੰਨੀ ਜ਼ੋਰ ਜ਼ੋਰ ਨਾਲ ਵੱਜੀ ਨਾ, ਮੈਂ ਜਦੋਂ ਬਾਹਰ ਨਿਕਲਿਆ ਬੜੀ ਜ਼ੋਰ ਜ਼ੋਰ ਨਾਲ ਵੱਜੀ। ਗੁੱਡ ਨਾਈਟ ਬਈ, ਸਵੇਰ ਨੂੰ ਮਿਲਦੇ ਆ, ਸਤਿ ਸ੍ਰੀ ਅਕਾਲ।